ਸਤਿ ਸ਼੍ਰੀ ਅਕਾਲ ਜੀ, ਮੈਂ ਅਰਜੁਨ ਬਾਜਵਾ, ਜ਼ੀਰਕਪੁਰ। ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਆਉਣ ਵਾਲੇ ਗੁਰਪੁਰਬ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਜਿਵੇਂ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਗੁਰਪੁਰਬ ਤੇ ਪਟਾਕੇ ਸਾਰੇ ਪੰਜਾਬੀ ਚਲਾਉਂਦੇ ਨੇ ਤੇ ਕੋਸ਼ਿਸ਼ ਕਰੋ ਵੀ ਗ੍ਰੀਨ ਪਟਾਕੇ ਚਲਾਈਏ ਤੇ ਪੋਲਿਊਸ਼ਨ ਨੂੰ ਸਾਫ਼ ਕਰੀਏ, ਐਨਵਾਇਰਮੈਂਟ ਸੇਫ ਕਰੀਏ। ਤੇ ਬਸ ਕਿ ਇਹੀ ਉਹ ਹੈ ਮੈਸੇਜ ਹੈ ਕਿ ਸਾਰੇ ਜਿਉਂਦੇ ਰਹੋ, ਵਸਦੇ ਰਹੋ ਤੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੇਰਾ ਨਾਮ ਪ੍ਰਭਜੋਤ ਹੈ ਜੀ। ਸਤਿ ਸ਼੍ਰੀ ਅਕਾਲ। ਆਪਣਾ ਜਿੰਨੇ ਵੀ ਮੇਰੇ ਵਸਦੇ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ, ਜਿੰਨੇ ਵੀ ਮੇਰੇ ਭਰਾ ਨੇ, ਭੈਣਾਂ ਨੇ, ਜਿੰਨੇ ਵੀ ਆਪਣੇ ਪੰਜਾਬੀ ਭਾਈ ਨੇ, ਸਭ ਨੂੰ ਨਵੇਂ ਸਾਲ ਦੀ ਬਹੁਤ ਮੁਬਾਰਕਾਂ ਤੇ ਆਉਣ ਵਾਲੇ ਗੁਰਪੁਰਬ ਦੀ ਬਹੁਤ ਮੁਬਾਰਕਾਂ ਜੀ। ਆਪਾਂ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਆਪਣਾ ਗੁਰਪੁਰਬ ਤੇ ਆਪਾਂ ਨੂੰ ਟ੍ਰੈਂਡ ਹੁੰਦਾ ਹੈ ਜੀ ਆਪਣਾ ਪਟਾਕੇ ਚਲਾਉਣ ਦਾ, ਤੇ ਟਰਾਈ ਕਰੀਏ ਆਪਾਂ ਗ੍ਰੀਨ ਕ੍ਰੈਕਰਸ ਹੀ ਯੂਜ਼ ਕਰੀਏ ਤਾਂ ਕਿ ਆਪਣੇ ਜਿਹੜਾ ਐਨਵਾਇਰਮੈਂਟ ਹੈ ਉਹਨੂੰ ਥੋੜਾ ਆਪਾਂ ਸੇਵ ਕਰ ਸਕੀਏ। ਅੱਜ ਕੱਲ੍ਹ ਸੁਣਿਆ ਹੋਣਾ ਜੀ ਚੰਡੀਗੜ੍ਹ 'ਚ ਤੇ ਅਰਾਊਂਡ ਏਰੀਆ 'ਚ ਜਿਹੜਾ, ਕੱਟ ਕਰੀਏ।
ਮੈਂ ਪ੍ਰਦੀਪ ਕੁਮਾਰ, ਪ੍ਰਧਾਨ, Municipal Employees Welfare Association Kharar. ਮੈਂ ਆਪਣੇ ਵੱਲੋਂ ਅਤੇ ਆਪਣੀ ਸਾਰੀ ਯੂਨੀਅਨ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਆਪਣੇ ਕਰਮਚਾਰੀ ਸਾਥੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਮੈਂ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਆਪਣੀ ਯੂਨੀਅਨ ਵੱਲੋਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਘਰਾਂ ਦੇ ਵਿੱਚ ਡਸਟਬਿਨ ਦਾ ਯੂਜ਼ ਕਰੋ, ਕੂੜਾ ਜਿਹੜਾ ਹੈਗਾ ਉਹ ਸੜਕਾਂ ਤੇ ਨਾ ਸੁੱਟੋ ਔਰ ਨਗਰ ਕੌਂਸਲ ਦੀ ਟਰਾਲੀਆਂ, ਰੇਹੜੀਆਂ ਦੇ ਵਿੱਚ ਹੀ ਕੂੜਾ ਪਾਓ ਔਰ ਇਸ ਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਪਾਓ ਔਰ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਵਿੱਚ ਨਗਰ ਕੌਂਸਲ ਖਰੜ ਦਾ ਯੋਗਦਾਨ ਦਿਓ। ਧੰਨਵਾਦ।